ਜੁਗੋ ਜੁਗ ਅਟਲ ਗੁਰੂ ਮਹਾਰਾਜ ਵੱਲੋਂ ਬਣਾਈ ਗਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਠਾਠਾਂ ਮਾਰਦਾ ਇਕੱਠ, ਜੋ ਕਿ ਇੱਕ ਪੰਜਾਬ ਦੀਆਂ ਵਿਰਾਸਤੀ ਖੇਡਾਂ, ਜੋ ਕਿ ਹਜ਼ਾਰਾਂ ਸਾਲ ਪਹਿਲਾਂ ਤੋਂ ਚੱਲੀਆਂ ਆ ਰਹੀਆਂ, ਉਹਨਾਂ ਤੇ ਜੋ ਪਾਬੰਦੀਆਂ ਲਾਈਆਂ ਗਈਆਂ, ਇੱਕ ਪ੍ਰਾਈਵੇਟ ਜੋ ਐਨਜੀਓ ਹੈ ਜਾਂ ਐਨੀਮਲ ਵੈਲਫੇਅਰ ਹੈ, ਉਹਨਾਂ ਦੇ ਸਬੰਧ ਵਿੱਚ ਅਸੀਂ ਪਿਛਲੇ ਦਿਨੀਂ ਨਵੇਂ ਕਿਲੇ ਵਿਖੇ ਵੀ ਇੱਕ ਮੀਟਿੰਗ ਆਯੋਜਿਤ ਕਰੀ ਸੀ, ਉਹਦੇ 'ਚ ਪਹਿਲ ਕਦਮੀ ਕਰੀ ਹੈ। ਇਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਜਿਹੜੇ ਐਨੀਮਲ ਹਸਬੈਂਡਰੀ ਦੇ ਜੋ ਵੀ ਚੇਅਰਮੈਨ, ਸਾਡੇ ਜੋ ਵੀ ਨੁਮਾਇੰਦੇ ਆ, ਉਹਨਾਂ ਵੱਲੋਂ ਪਾਬੰਦੀਆਂ ਲਾ ਦਿੱਤੀਆਂ ਗਈਆਂ ਸੀ ਕਿ ਜਿਹੜੀ ਕਬੂਤਰਾਂ ਦੀ ਖੇਡ ਹੈ ਨਹੀਂ ਹੋਵੇਗੀ। ਇਸੇ ਤਰ੍ਹਾਂ ਹੀ ਕੁੱਤਿਆਂ ਦੀਆਂ ਖੇਡਾਂ ਜਿਹੜੀਆਂ, ਉਹਦੇ ਤੇ ਵੀ ਗਾਈਡਲਾਈਨਾਂ ਜਾਰੀ ਕਰੀਆਂ ਸੁਖਬੀਰ ਸਿੰਘ ਬਾਦਲ ਜੀ ਦੀ ਸਰਕਾਰ ਵੇਲੇ, ਉਹਨਾਂ ਨੂੰ ਵੀ ਚੱਲਣ ਨਹੀਂ ਦਿੱਤਾ। ਫਿਰ ਕਾਂਗਰਸ ਦੀ ਸਰਕਾਰ, ਉਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕੁਝ ਸਮਾਂ ਪਾ ਕੇ ਧੱਕੇ ਨਾਲ ਚਲਵਾਈਆਂ, ਪਰ ਉਹਦੇ ਵਿੱਚ ਕੋਈ ਸੱਟਾ ਚੰਗਾ ਰਿਜ਼ਲਟ ਸਾਡੇ ਸਾਹਮਣੇ ਨਹੀਂ ਆਇਆ। ਕਰੋਨਾ ਦੇ ਦੌਰਾਨ ਸਾਡੇ ਸਤਿਕਾਰਯੋਗ ਕੁਸ਼ਲਦੀਪ ਸਿੰਘ ਜੀ ਢਿੱਲੋਂ, ਹਲਕਾ ਫਰੀਦਕੋਟ, ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਜਦੋਂ ਬਿਲਕੁਲ ਗੇਮਾਂ ਬੰਦ ਹੋ ਗਈਆਂ ਸੀ ਤਾਂ ਅਠਾਹਠ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਖੁੱਲੇ ਤੌਰ ਤੇ ਗੇਮਾਂ ਕਰਵਾਉਣ ਦਾ ਸਾਡੇ ਤੇ ਇੱਕ ਬਹੁਤ ਮੋਢੇ ਨਾਲ ਮੋਢਾ ਲਾ ਕੇ ਖੜੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਪਰ ਜਿਹੜੀ ਅੱਜ ਦੀ ਸਥਿਤੀ ਹੈ ਉਹ ਬਹੁਤ ਗੰਭੀਰ ਹੈ, ਕਿਉਂਕਿ ਜੋ ਸਾਡੀਆਂ ਵਿਰਾਸਤੀ ਖੇਡਾਂ ਉਹਨਾਂ ਦੇ ਬਿਲਕੁਲ ਇੱਕ ਐਨਜੀਓ ਤੇ ਇੱਕ ਐਨੀਮਲ ਵੈਲਫੇਅਰ ਜਿਹੜਿਆਂ ਦਾ ਕੰਮ ਹੈ, ਜਿਹੜੇ ਅਵਾਰਾ ਪਸ਼ੂ ਹੈ ਜਾਂ ਜਿਹੜਾ ਦਾ ਕੋਈ ਮਾਲਕ ਨਹੀਂ ਜਾਂ ਕੋਈ ਪੰਛੀ ਆ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਦੇਖ ਰੇਖ, ਉਹਨਾਂ ਲਈ ਹਸਪੀਟਲ ਬਣਾਉਣਾ, ਉਹਨਾਂ ਦੀ ਕੇਅਰ ਕਰਨ ਵਾਸਤੇ ਵੈਲਫੇਅਰ ਬਣੀ ਆ, ਨਾ ਕਿ ਸਾਡੇ ਜਿਹੜੇ ਸ਼ੌਕ ਸ਼ਿਕਾਰ ਆ ਇਹਨਾਂ ਦੇ ਪਾਬੰਦੀਆਂ ਲਾਉਣਾ ਹੈ। ਤੁਸੀਂ ਪਿੰਡਾਂ ਦੇ ਵਿੱਚ ਅਕਸਰ ਦੇਖਿਆ ਹੋਊਗਾ, ਅਵਾਰਾ ਕੁੱਤੇ ਇਨਸਾਨਾਂ ਦੇ ਬੱਚਿਆਂ ਨੂੰ ਨੋਚ ਕੇ ਖਾ ਜਾਂਦੇ ਆ, ਅਵਾਰਾ ਪਸ਼ੂਆਂ ਨੂੰ ਕੁੱਤੇ ਖਾ ਜਾਂਦੇ ਆ। ਉਹਨਾਂ ਬਾਰੇ ਐਨਜੀਓ ਦਾ ਜਾਂ ਐਨੀਮਲ ਵੈਲਫੇਅਰ ਦਾ ਕੋਈ ਵੀ ਧਿਆਨ ਨਹੀਂ। ਸਿਰਫ ਇਹਨਾਂ ਦੀ ਜਦੋਂ ਗਾਜ ਡਿੱਗਦੀ ਹੈ ਤਾਂ ਸਾਡੇ ਸ਼ੌਕ ਸ਼ਿਕਾਰ ਤੇ ਡਿੱਗਦੀ ਹੈ।
ਸਾਰਿਆਂ ਤੋਂ ਵੱਡੀ ਇੱਕ ਜਿਹੜੀ ਸਾਡੇ ਅੱਜ ਪਲੇਟਫਾਰਮ ਤੇ ਲੋਕ ਇਕੱਠੇ ਹੋਏ ਆ, ਧਿਆਨ ਨਾਲ ਸੁਣਿਓ। ਸਾਡੇ ਗੁਰੂ ਸਾਹਿਬਾਨਾਂ ਨੇ ਇੱਕ ਬਹੁਤ ਵੱਡੀ ਸਾਡੇ ਨੂੰ ਇੱਕ ਸੇਧ ਦਿੱਤੀ ਸੀ ਵੀ ਤੁਸੀਂ ਇਸ ਇਸ ਰਾਹ ਤੇ ਚੱਲਣਾ ਹੈ। ਉਹ ਰਾਹ ਇਹ ਸੀ ਵੀ ਜਾਤ ਪਾਤ ਊਚ ਨੀਚ ਨੂੰ ਖਤਮ ਕਰਨ ਦਾ, ਜੋ ਕਿ ਉਹ ਹੋਰ ਕਿਤੇ ਨਹੀਂ ਦੇਖਿਆ ਤੇ ਉਹ ਸਾਡਾ ਇਸ ਭਾਈਚਾਰੇ ਦੇ ਵਿੱਚ ਦੇਖਿਆ। ਕੋਈ ਸੌ ਕਿੱਲੇ ਦਾ ਮਾਲਕ ਹੋਵੇ, ਕੋਈ ਕਿਸੇ ਕੋਲੇ ਇੱਕ ਕੁੱਲੀ ਹੋਵੇ।